ਹੈਲੋ ਗਾਇਸ, ਤਾਂ ਜੀ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਜੀ ਅੱਜ ਮੈਂ ਤੁਹਾਨੂੰ ਡਰਾਇੰਗ ਬਣਾਉਣ ਦੇ ਸੌਖੇ ਤਰੀਕੇ ਦੱਸਾਂਗਾ। ਤਾਂ ਜੀ ਤੁਸੀਂ ਇੱਕ ਡਰਾਇੰਗ ਆਹ ਦੇਖ ਸਕਦੇ ਹੋ ਤੇ ਦੂਜੀ ਡਰਾਇੰਗ ਆਹ ਵਾਲੀ। ਇਹਦੇ ਵਿੱਚ ਉਹ ਦੋ ਤਰੀਕੇ ਕਰੇ ਹੋਏ ਹਨ ਜਿਹੜੇ ਅਸੀਂ ਡਰਾਇੰਗ ਨੂੰ ਹੋਰ ਸੁੰਦਰ ਬਣਾਉਂਦੇ ਹਨ। ਤਾਂ ਜੀ ਆਹ ਡਰਾਇੰਗ ਬਣਾਉਣ ਲਈ ਇਸ ਤਰ੍ਹਾਂ ਦੀ ਪੈਨਸਲ ਦੀ ਵਰਤੋਂ ਕੀਤੀ ਗਈ ਹੈ ਤੇ ਆਹ ਆਹ ਵਾਲੀ ਡਰਾਇੰਗ ਬਣਾਉਣ ਦੇ ਲਈ ਆਹ ਵਾਲੀ ਏਟਥ ਬੀ ਤੇ ਸੈਵਨਥ ਬੀ, ਇਹ ਦੋਨੇ ਇਸ ਡਰਾਇੰਗ ਨੂੰ ਬਣਾਉਣ ਲਈ ਵਰਤੀ ਕੀਤੀ ਜਾਂਦੀਆਂ ਹਨ ਤੇ ਇਹ ਡਰਾਇੰਗ ਬਣਾਉਣ ਵਾਲੀਆਂ ਪੈਨਸਲਾਂ ਹਨ। ਤੇ ਜਿਹੜਾ ਜੀ ਆਹ ਸਕੈਚ ਦੇਖ ਰਹੇ ਹੋ ਜੀ, ਆਊਟਲਾਈਨ, ਇਹਨੂੰ ਆਪਾਂ ਗ੍ਰਿਡ ਦੀ ਮਦਦ ਨਾਲ ਵਧੀਆ ਤਰੀਕੇ ਨਾਲ ਬਣਾ ਸਕਦੇ ਹਾਂ ਜੀ। ਇੱਕ ਐਪ ਆ ਜਿਹਦਾ ਨਾਂ ਹੈਗਾ ਜੀ ਗ੍ਰਿਡ ਫੋਰ ਡਰਾਇੰਗ, ਉਹਦੇ ਨਾਲ ਅਸੀਂ ਲਾਈਨਾਂ ਗ੍ਰਿਡ ਬਣਾ ਸਕਦੇ ਹਾਂ ਜੀ ਪੇਂਟਿੰਗ 'ਤੇ। ਉਹਦੇ ਆਪਾਂ ਨੰਬਰਿੰਗ ਕਰਕੇ ਅਤੇ ਬਾਅਦ 'ਚ ਆਪਾਂ ਡਰਾਇੰਗ ਸਟਾਰਟ ਕਰਦੇ ਹਾਂ ਜੀ। ਉਹ ਸਾਨੂੰ ਦੱਸੀ ਜਾਂਦਾ ਵੀ ਕਿੱਥੇ ਕਿੱਥੇ ਕਿਹੜੀ ਲਾਈਨ ਆਉਂਦੀ ਹੈ। ਇਹਦੇ ਨਾਲ ਆਪਾਂ ਸਹੀ ਆਊਟਲਾਈਨ ਬਣਾ ਸਕਦੇ ਹਾਂ ਜੀ। ਅਤੇ ਸ਼ੇਡਿੰਗ ਲਈ ਇੱਕ ਵਰਤੀ ਜਾਣ ਵਾਲੀ ਇਰੇਜ਼ਰ ਹੁੰਦੀ ਹੈ ਜੀ, ਜੋ ਜੀ ਐਡੀ ਹੁੰਦੀ ਹੈ, ਤੁਹਾਨੂੰ ਦਿਖਾਉਂਦੇ ਹਾਂ ਜੀ, ਬੰਦ ਕਰੋ। ਉਹ ਹੈਗੀ ਜੀ ਆਹ ਵੀ ਇਰੇਜ਼ਰ, ਜਿਹਦੇ ਨਾਲ ਜੀ ਮੈਂ ਆਹ ਡਰਾਇੰਗ ਆ ਜਿਵੇਂ ਜੀ ਇਹਦੇ ਵਿੱਚ ਆਹ ਦੇਖੋ ਜੀ ਐਵੇਂ, ਅਤੇ ਆਹ ਥੋੜ੍ਹੇ ਥੋੜ੍ਹੇ ਵਾਲ ਜੀ ਦਿਖਾਉਂਦੇ ਆ ਜੀ, ਇਹ ਬਣਾ ਸਕਦੇ ਹਾਂ। ਤਾਂ ਤੁਸੀਂ ਦੇਖੋ ਜੀ। ਤੇ ਇੱਕ ਜੀ ਆਹ ਪਿਛਲੀ ਡਰਾਇੰਗ ਵੀ ਇਸੇ ਇਰੇਜ਼ਰ ਨਾਲ ਬਣਾਈ ਗਈ ਹੈ, ਜਿਸ ਨਾਲ ਜੀ ਇਹਦੇ ਵਾਲ ਇਸ ਤਰ੍ਹਾਂ ਕਰਕੇ ਬਣਾਏ ਗਏ ਹਨ। ਪਹਿਲਾਂ ਜੀ ਆਪਾਂ ਇਹਨੂੰ ਪੂਰੀ ਤਿੱਖੀ ਕਰਨੀ ਹੈ ਜੀ ਮੂੰਹ। ਇਹ ਆਹ ਦੇਖੋ, ਐਸ ਲੋਟ ਨਹੀਂ ਰੱਖਣੀ ਜੀ, ਐਸ ਲੋਟ ਰੱਖਣੀ ਆ ਜਮਾਂ ਤਿੱਖੀ। ਜਦੋਂ ਅਸੀਂ ਇਹਨੂੰ ਤਿੱਖੀ ਰੱਖਦੇ ਹਾਂ ਤਾਂ ਹੀ ਤਿੱਖਾ ਉਹ ਸ਼ੇਡ ਆਉਂਦਾ ਜੀ ਇਹਦਾ, ਇਸ ਕਰਕੇ ਇਹਨੂੰ ਤਿੱਖੀ ਰੱਖਿਓ। ਤੇ ਇੱਕ ਪੇਜ ਜੀ ਥੋੜ੍ਹੇ ਮੋਟੇ ਰੱਖਣੇ ਜੀ, ਜਿੰਨਾ ਉੱਤੇ ਇੱਧਰਲੇ ਪਾਸੇ ਕੋਈ ਫਰਕ ਨਾ ਪਵੇ ਤੇ ਇੱਧਰਲੇ ਪਾਸੇ ਆਪਾਂ ਆਰਾਮ ਨਾਲ ਡਰਾਇੰਗ ਕਰ ਸਕੀਏ। ਤੇ ਆਊਟਲਾਈਨ ਬਣਾਉਣ ਦੇ ਲਈ ਆਹ ਵਾਲੀ ਪੈਨਸਲ ਦੀ ਲੋੜ ਪੈਂਦੀ ਹੈ। ਜਿਵੇਂ ਜੀ ਆਹ ਆਊਟਲਾਈਨ ਬਣਾਈ ਹੈਗੀ ਹੈ ਜੀ, ਇਹ ਬਹੁਤ ਫਿੱਕੀ ਚੱਲਦੀ ਹੈ, ਜਿਹਨੂੰ ਅਸੀਂ ਬਾਅਦ ਵਿੱਚ ਆਸਾਨੀ ਨਾਲ ਮਿਟਾ ਸਕਦੇ ਹਾਂ ਜੀ। ਤਾਂ ਜੀ ਆਪਾਂ ਨੂੰ ਕੁਝ ਇੰਨਾ ਸਮਾਨ ਦੀ ਲੋੜ ਪਈ ਹੈ, ਜਿਹਦੇ ਵਿੱਚੋਂ ਆਹ ਡਰਾਇੰਗ ਬਣਾਉਣ ਦੇ ਲਈ ਕੁਝ ਇੰਨੇ ਕੁ ਸਮਾਨ ਦੀ ਲੋੜ ਪਈ ਹੈ। ਧੰਨਵਾਦ ਜੀ।